ਅਸੀਂ ਸਰਦਾਰ ਧਨਵੰਤ ਸਿੰਘ ਧੂਰੀ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਸੀਗੇ। ਮੈਂ, ਸਿੰਗਲਾ ਸਾਹਿਬ, ਜਲਾਲਪੁਰ ਸਾਹਿਬ ਹਰੀ ਸਾਰੇ, ਹਰਦਿਆਲ ਜੀ।
ਜਿਮਨੀ ਚੋਣਾਂ ਅੱਗੇ ਆ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਬਿਲਕੁਲ ਤਿਆਰੀਆਂ। ਅ, ਜਲੰਧਰ ਜਿਮਨੀ ਚੋਣ ਦਾ ਐਲਾਨ ਹੋ ਗਿਆ। ਇੱਕ ਅੱਧੇ ਦਿਨ ਚ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਾਂਗੇ ਔਰ ਮੈਨੂੰ ਲੱਗਦਾ ਕਿ ਵੱਡੇ ਫਰਕ ਦੇ ਨਾਲ ਅਸੀਂ ਜਿਹੜੀ ਜਲੰਧਰ ਜਿਮਨੀ ਚੋਣ ਜਿੱਤਾਂਗੇ।
ਮੁੱਖ ਮੰਤਰੀ ਨੇ ਡੇਰੇ ਲਾਉਣ ਦੀ ਗੱਲ ਕਹੀ ਹੈ ਜਲੰਧਰ ਦੇ ਵਿੱਚ, ਕਿਵੇਂ ਦੇਖਦੇ ਹੋ?
ਹੁਣ ਮੁੱਖ ਮੰਤਰੀ ਕਿੱਥੇ ਕਿੱਥੇ ਡੇਰੇ ਲਾਉਣਗੇ? ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਲੀਡਰ ਸਾਹਿਬਾਨਾਂ ਨੂੰ ਕਿ ਇਸ ਤਰ੍ਹਾਂ ਗੁੰਮਰਾਹ ਨਾ ਕਰਨ ਲੋਕਾਂ ਨੂੰ। ਹੁਣ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਮੈਂ ਉੱਥੇ ਘਰ ਲੈ ਲਿਆ। ਹੁਣ ਚੀਫ ਮਿਨਿਸਟਰ ਸਾਹਿਬ ਨੂੰ ਫਿਰ ਛੇ ਘਰ ਹੋਰ ਲੈਣੇ ਪੈਣੇ ਆ, ਕਿਉਂਕਿ ਹੋਰ ਅ, ਵਿਧਾਨ ਸਭਾ ਦੀਆਂ ਚੋਣਾਂ, ਮੈਂ ਕਹਿੰਦਾ ਉੱਥੇ ਵੀ ਬੁਕਿੰਗ ਕਰਾ ਦੇਣ। ਸੋ ਡੇਰੇ ਲਾਉਣਾ ਹੈ, ਨਹੀਂ ਲਾਉਣੇ, ਇਹ ਲੋਕਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈ। ਲੋਕਾਂ ਨੂੰ ਮਤਲਬ ਹੈ ਕਿ ਪੰਜਾਬ ਦੇ ਹਾਲਾਤ ਕੀ ਨੇ। ਪੰਜਾਬ ਦੇ ਵਿੱਚ ਚੌਦਾਂ ਦਿਨਾਂ 'ਚ ਓਵਰਡੋਜ਼ ਨਾਲ ਚੌਦਾਂ ਮੌਤਾਂ ਹੋਈਆਂ। ਅੱਜ ਬਿਜਲੀ ਤੋਂ ਲੋਕ ਤਰਾਸ ਤਰਾਸ ਕਰ ਰਹੇ ਨੇ। ਇਹ ਜਿਹੜੇ ਕਹਿੰਦੇ ਸੀ ਬਾਰਾਂ ਘੰਟੇ ਬਿਜਲੀ, ਅਠਾਰਾਂ ਘੰਟੇ ਬਿਜਲੀ, ਬਿਜਲੀ ਵਾਧੂ ਹੈ, ਹੁਣ ਕਿੱਥੇ ਬਿਜਲੀ? ਇਹ ਪਿਛਲੀ ਵਾਰੀ ਫਲੱਡ ਆ ਗਏ, ਪਾਣੀ ਆ ਗਿਆ ਵਾਧੂ, ਜਿਹੜੀ ਵਾਧੂ ਬਿਜਲੀ ਸੀ ਉਧਰ ਚਲੀ ਗਈ, ਇੱਥੇ ਲੋਕਾਂ ਦੀ ਵਰਤੋਂ ਨਹੀਂ ਆਈ ਤੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ। ਹਾਲਾਂਕਿ ਇਹੀ ਕਹਿਣ ਦੀ ਲੋੜ ਸੀ ਕਿ ਬਿਜਲੀ ਸਾਡੇ ਕੋਲ ਉਹੀ ਛੇ ਸੱਤ ਘੰਟੇ ਹੈ, ਲੇਕਿਨ ਇਸ ਕਰਕੇ ਬਿਜਲੀ ਦੀ ਇਸ ਇਸ ਵਾਰੀ ਵਰਤੋਂ ਨਹੀਂ ਹੋਈ ਤਾਂ ਅਸੀਂ ਆ ਐਕਸੈਸ 'ਚ ਬਿਜਲੀ ਲੋਕਾਂ ਨੂੰ ਦਿੱਤੀ ਹੈ। ਅੱਜ ਉਹ ਪੋਲ ਖੁੱਲ ਗਈ ਹੈ। ਸੋ ਮੈਨੂੰ ਲੱਗਦਾ ਬਹੁਤ ਸਾਰੇ ਮੁੱਦਿਆਂ ਤੇ ਪੰਜਾਬ ਦੇ ਤੇ ਚਰਚਾ ਕਰਨ ਦੀ ਲੋੜ ਹੈ। ਮੁੱਖ ਮੰਤਰੀ ਸਾਹਿਬ ਨੂੰ ਉਹਦੇ ਤੇ ਸੰਜੀਦਗੀ ਵਿਖਾਉਣੀ ਚਾਹੀਦੀ ਹੈ।
ਇੱਕ ਨੀਟ ਦਾ ਪੇਪਰ ਹੈ ਨਾ, ਉਹਦਾ ਉਹਦੇ ਨੀਟ ਦੇ ਪੇਪਰ ਵਿੱਚ ਘਪਲਾ ਹੋਇਆ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ, ਨੀਟ ਦੇ ਵਿੱਚ ਲੋਕਾਂ ਨਾਲ ਬਹੁਤ ਵੱਡਾ, ਮੈਂ ਸਮਝਦਾ ਕਿ ਧੋਖਾ ਹੋਇਆ ਨੌਜਵਾਨਾਂ ਦੇ ਨਾਲ, ਔਰ ਮੈਨੂੰ ਲੱਗਦਾ ਬਹੁਤ ਸਾਰੇ ਨੌਜਵਾਨਾਂ ਨੇ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ, ਲੋਕਾਂ ਨੇ ਕਈ ਲੋਕਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਈ ਕਰ ਗਏ ਹੈ। ਸੋ ਮੈਨੂੰ ਲੱਗਦਾ ਇਹਦੇ 'ਚ ਵੱਡੇ ਲੈਵਲ ਤੇ ਇਨਕੁਆਰੀ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਦਾ ਕੋਈ ਸਿਟਿੰਗ ਜੱਜ ਇਹਦੇ ਤੇ ਇਨਕੁਆਰੀ ਕਰੇ, ਨਾ ਕਿ ਸੀਬੀਆਈ ਤਾਂ ਸਰਕਾਰ ਦੀ ਹੈ। ਸੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਇਸ ਗੱਲ ਦੀ ਨਿੰਦਾ ਕਰਦੀ ਹੈ, ਇਨਕੁਆਰੀ ਮੰਗਦੀ ਹੈ, ਔਰ ਨਾਲ ਹੀ ਨਾਲ ਕੱਲ੍ਹ ਨੂੰ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਨੇ ਨੌਜਵਾਨਾਂ ਦੇ ਲਈ ਧਰਨੇ ਵੀ ਰੱਖੇ ਹੋਏ ਹੈ।
ਪੰਜਾਬ 'ਚ ਨਸ਼ਿਆਂ ਦੇ ਪ੍ਰਕੋਪ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਨਸ਼ੇ ਦਾ ਦੱਸ ਤਾਂ ਦਿੱਤਾ ਪ੍ਰਕੋਪ ਕੀ ਹੋਣਾ ਹੈ। ਕਿਸੇ ਨੇ ਅਰਦਾਸ ਕਰਾਤੀ ਜਾ ਕੇ ਗੁਰਦੁਆਰਾ ਸਾਹਿਬ 'ਚ, ਕਿਸੇ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਨਸ਼ਾ ਉੱਥੇ ਦਾ ਉੱਥੇ, ਉੱਥੇ ਨਹੀਂ ਹੈ, ਚਾਰ ਗੁਣਾ ਨਸ਼ਾ ਵੱਧ ਗਿਆ ਹੈ। ਇਹਦੇ ਤੇ ਚਰਚਾ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਲੋੜ ਹੈ। ਸੋ ਇਹ ਸਰਕਾਰ ਨੂੰ ਕਰਨਾ ਚਾਹੀਦਾ ਹੈ। ਵਿਧਾਨ ਸਭਾ ਦਾ ਸੱਤਰ ਸੱਦਣ, ਘੱਟੋ ਘੱਟ ਇੱਕ ਹਫ਼ਤਾ ਨਸ਼ੇ ਦੇ ਮੁੱਦੇ ਤੇ ਚਰਚਾ ਹੋਣੀ ਚਾਹੀਦੀ ਹੈ। ਸਾਰੀਆਂ ਪਾਰਟੀਆਂ ਨੂੰ ਸੰਜੀਦਗੀ ਦੇ ਨਾਲ ਇਹਦੇ ਤੇ ਕੰਮ ਚ- ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇਹ ਨਹੀਂ ਅੱਠ ਫੜ ਲਏ, ਅਠਾਰਾਂ ਫੜ ਲਏ, ਬਾਰਾਂ ਫੜ ਲਏ, ਨਸ਼ਾ ਕਿਉਂ ਵੱਧ ਰਿਹਾ? ਸੋ ਇਸੇ ਕਰਕੇ ਚੌਦਾਂ ਦਿਨਾਂ 'ਚ ਚੌਦਾਂ ਮੌਤਾਂ ਹੋ ਗਈਆਂ, ਕਿਉਂਕਿ ਸੰਜੀਦਗੀ ਨਹੀਂ ਹੈ ਸਰਕਾਰ ਦੀ।
ਕਾਂਗਰਸ ਪਾਰਟੀ ਕੀ ਇਸ ਦਾ ਵਿਰੋਧ ਕਰੀ ਕਿਉਂ ਰਹੀ?
ਬਦਲੀਆਂ ਨੂੰ ਲੈ ਕੇ ਤੁਸੀਂ ਸਵਾਲ ਚੁੱਕੇ ਸੀ, ਪਰ ਬਦਲੀਆਂ ਨੂੰ ਲੈ ਕੇ ਤੁਸੀਂ ਸਵਾਲ ਚੁੱਕੇ ਸੀਗੇ ਰਾਜਾ ਸਾਹਿਬ।
ਰਾਜਾ ਸਾਹਿਬ, ਐਨਓਸੀ।